ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। ਅੱਜ ਦੇ ਇਸ ਐਪੀਸੋਡ ਦੇ ਵਿੱਚ ਆਪਾਂ ਗੱਲ ਕਰਾਂਗੇ ਗੁਰੂ ਰਵਿਦਾਸ ਔਰ ਚਿਤੌੜਗੜ੍ਹ ਦੀ ਰਾਣੀ ਝਾਲੀ ਦੀ ਕਹਾਣੀ। ਦੋਸਤੋ, ਸਤਿਗੁਰੂ ਰਵਿਦਾਸ ਜੀ ਦੀ ਜੇ ਮਹਿਮਾ ਦੀ ਗੱਲ ਕਰੀਏ ਤਾਂ ਇਤਿਹਾਸ ਗਵਾਹ ਹੈ ਕਿ ਬਵੰਜਾ ਰਾਜੇ ਰਾਣੀਆਂ ਉਹਨਾਂ ਦੇ ਸੇਵਕ ਸਨ। ਸਤਿਗੁਰੂ ਰਵਿਦਾਸ ਜੀ ਮਹਾਰਾਣੀ ਚਿਤੌੜਗੜ੍ਹ ਝਾਲੀ ਜੀ ਕਿਸ ਤਰ੍ਹਾਂ ਉਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋਈ, ਸਤਿਗੁਰੂ ਰਵਿਦਾਸ ਜੀ ਨੇ ਉਹਨਾਂ ਦੇ ਨਾਲ ਕੀ ਸਵਾਲ ਜਵਾਬ ਕੀਤੇ, ਇਹ ਅੱਜ ਮੈਂ ਇਸ ਐਪੀਸੋਡ ਦੇ ਵਿੱਚ ਦੱਸਾਂਗਾ। ਸਤਿਗੁਰੂ ਰਵਿਦਾਸ ਜੀ ਦੀ ਮਹਿਮਾ ਹਰ ਜ਼ੁਬਾਨ ਤੇ ਉੱਪਰ ਆਮ ਹੋ ਗਈ ਸੀ, ਕਿਉਂਕਿ ਕਦੇ ਵੀ ਉਹ ਕਿਸੇ ਦੇ ਨਾਲ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਭਿੰਨ ਭੇਦ ਨਹੀਂ ਸੀ ਕਰਦੇ। ਸਤਿਗੁਰੂ ਰਵਿਦਾਸ ਜੀ ਕਾਂਸ਼ੀ ਵਿਖੇ ਉਹਨਾਂ ਦਾ ਜਨਮ ਹੋਇਆ, ਪ੍ਰਗਟ ਹੋਏ ਨੇ ਔਰ ਰਾਣੀ ਝਾਲੀ ਚਿਤੌੜਗੜ੍ਹ ਦੀ ਮਹਾਰਾਣੀ, ਉਹ ਵੀ ਗੰਗਾ ਤੇ ਇਸ਼ਨਾਨ ਕਰਨ ਵਾਸਤੇ ਕਾਸ਼ੀ ਆਈ। ਇੱਥੇ ਰਹਿ ਕੇ ਉਹਨਾਂ ਨੇ ਬਹੁਤ ਸਾਰੇ ਬ੍ਰਾਹਮਣਾਂ ਦੇ ਸਤਸੰਗ ਵੀ ਸੁਣੇ, ਹੋਰ ਵੀ ਬਹੁਤ ਸਾਰੇ ਸੰਤਾਂ ਦੇ ਉਹਨਾਂ ਨੇ ਸਤਸੰਗ ਸੁਣੇ, ਪਰ ਤਸੱਲੀ ਕਿਤੇ ਨਹੀਂ ਹੋਈ। ਜਦੋਂ ਤਸੱਲੀ ਨਹੀਂ ਹੋਈ ਤਾਂ ਸਤਿਗੁਰੂ ਰਵਿਦਾਸ ਜੀ ਬਾਰੇ ਰਾਣੀ ਝਾਲੀ ਨੇ ਪਹਿਲਾਂ ਵੀ ਸੁਣਿਆ ਹੋਇਆ ਸੀ, ਲੇਕਿਨ ਜਦੋਂ ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ਰਨ ਵਿੱਚ ਜਾਣ ਲੱਗੇ ਤਾਂ ਇਸ ਗੱਲ ਦਾ ਬ੍ਰਾਹਮਣਾਂ ਨੂੰ ਪਤਾ ਲੱਗਾ, ਤਾਂ ਉਹਨਾਂ ਨੇ ਸਤਿਗੁਰੂ ਰਵਿਦਾਸ ਦੇ ਬਾਰੇ ਬਹੁਤ ਘਟੀਆ ਇਸਤੇਮਾਲ ਸ਼ਬਦ ਕੀਤੇ ਕਿ ਉਹ ਚਮਾਰ ਜਾਤੀ ਚੋਂ ਹੈ, ਸ਼ੂਦਰ ਹੈ, ਉਹਦੇ ਕੋਲ ਕੋਈ ਗਿਆਨ ਨਹੀਂ ਹੈ, ਗਿਆਨ ਤਾਂ ਸਾਰਾ ਬ੍ਰਾਹਮਣਾਂ ਨੂੰ ਦਿੱਤਾ ਹੈ। ਲੇਕਿਨ ਜਿਵੇਂ ਜਿਵੇਂ ਬ੍ਰਾਹਮਣ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਨਿੰਦਾ ਕਰਦੇ ਰਹੇ, ਰਾਣੀ ਝਾਲੀ ਦਾ ਵਿਸ਼ਵਾਸ ਓਨਾ ਹੀ ਸਤਿਗੁਰੂ ਰਵਿਦਾਸ ਵੱਲ ਵਧਦਾ ਜਾ ਰਿਹਾ ਸੀ। ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ਰਨ ਵਿੱਚ ਪਹੁੰਚੇ ਤਾਂ ਉਸ ਵੇਲਾ ਸਤਸੰਗ ਚੱਲ ਰਿਹਾ ਸੀ। ਸਤਸੰਗ ਤੋਂ ਬਾਅਦ ਚਿਤੌੜਗੜ੍ਹ ਦੀ ਰਾਣੀ ਝਾਲੀ ਜੀ ਜਦੋਂ ਸਤਿਗੁਰੂ ਰਵਿਦਾਸ ਜੀ ਦੇ ਸਨਮੁਖ ਹੋਏ ਤੇ ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਆਪਣਾ ਗੁਰੂ ਧਾਰਨਾ ਚਾਹੁੰਦੀ ਹਾਂ। ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਕਿ ਤੁਸੀਂ ਚਿਤੌੜਗੜ੍ਹ ਦੇ ਰਾਜੇ ਖਾਨਦਾਨ ਚੋਂ, ਮੈਂ ਇੱਕ ਚਮਾਰ ਜਾਤੀ ਚੋਂ ਪੈਦਾ ਹੋਇਆ ਹਾਂ। ਜੇਕਰ ਤੁਸੀਂ ਕੋਈ ਗੁਰੂ ਹੀ ਧਾਰਨਾ ਹੈ ਤਾਂ ਕਿਸੇ ਉੱਚੀ ਕੁੱਲ ਦੇ ਗੁਰੂ ਨੂੰ ਧਾਰਨ ਕਰ ਸਕਦੇ ਹੋ। ਜਦੋਂ ਤੁਸੀਂ ਮੈਨੂੰ ਗੁਰੂ ਧਾਰ ਲਿਆ, ਸਿਵਾਏ ਤੁਹਾਨੂੰ ਤਾਨੇ ਮਿਹਣਿਆਂ ਤੋਂ ਕੁਝ ਨਹੀਂ ਮਿਲਣਾ। ਪਰ ਉਹਨਾਂ ਦਾ ਇਰਾਦਾ, ਵਿਸ਼ਵਾਸ ਦ੍ਰਿੜ ਸੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬਹੁਤ ਸਮਝਾਇਆ, ਲੇਕਿਨ ਉਹ ਨਹੀਂ ਸਮਝੇ। ਉਹਨਾਂ ਨੇ ਤਾਂ ਇੱਕੋ ਹੀ ਰੱਟ ਲਗਾਈ ਹੋਈ ਸੀ ਕਿ ਮੈਨੂੰ ਤੁਸੀਂ ਆਪਣਾ ਸ਼ਿਸ਼ ਬਣਾ ਲਓ। ਮੈਂ ਰਾਣੀ ਚਿਤੌੜਗੜ੍ਹ ਦੀ ਜ਼ਰੂਰ ਹਾਂ, ਕਮੀ ਮੈਨੂੰ ਕੋਈ ਨਹੀਂ ਹੈ, ਪਰ ਮੈਨੂੰ ਅਸਲ ਵਿੱਚ ਸਭ ਤੋਂ ਵੱਡੀ ਕਮੀ ਮਹਿਸੂਸ ਹੁੰਦੀ ਸੀ ਭਜਨ ਸਿਮਰਨ ਦੀ ਔਰ ਪੂਰੇ ਗੁਰੂ ਦੀ। ਮੈਂ ਇਕਾਂਤ ਦੇ ਵਿੱਚ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਉਹ ਜਿਹੜੀ ਨਾਮ ਦੀ ਤ੍ਰਿਪਤ ਸੀਗੀ, ਨਾਮ ਦੀ ਜਿਹੜੀ ਭੁੱਖ ਸੀ, ਉਹ ਹਮੇਸ਼ਾ ਬਰਕਰਾਰ ਰਹਿੰਦੀ ਸੀ। ਸਭ ਕੁਝ ਹੋਣ ਦੇ ਬਾਵਜੂਦ ਵੀ ਮੈਂ ਇਕੱਲਾਪਨ ਮਹਿਸੂਸ ਕਰਦੀ ਹਾਂ। ਸੋ ਤੁਸੀਂ ਮੈਨੂੰ ਆਪਣਾ ਸ਼ਿਸ਼ ਬਣਾ ਲਓ, ਮੈਨੂੰ ਨਾਮ ਸ਼ਬਦ ਦਿਓ ਜਿਸ ਨੂੰ ਮੈਂ ਸਿਮਰਨ ਕਰਕੇ ਜ਼ਿੰਦਗੀ ਦੀਆਂ ਉਹ ਸਾਰੀਆਂ ਖੁਸ਼ੀਆਂ ਪ੍ਰਾਪਤ ਕਰ ਲਵਾਂ ਤੁਹਾਡੇ ਚਰਨਾਂ ਨਾਲ ਲੱਗ ਕੇ। ਬਾਰ-ਬਾਰ ਜ਼ਿੱਦ ਕਰਨ ਤੋਂ ਬਾਅਦ ਸਤਿਗੁਰੂ ਰਵਿਦਾਸ ਜੀ ਨੇ ਉਹਨਾਂ ਨੂੰ ਨਾਮ ਦੀ ਬਖਸ਼ਿਸ਼ ਕੀਤੀ। ਇਤਿਹਾਸ ਦੱਸਦਾ ਹੈ ਕਿ ਜਦੋਂ ਰਾਣੀ ਝਾਲੀ ਜੀ ਨੂੰ ਨਾਮ ਦੀ ਬਖਸ਼ਿਸ਼ ਸਤਿਗੁਰੂ ਰਵਿਦਾਸ ਵੱਲੋਂ ਕੀਤੀ ਗਈ, ਚਿਤੌੜਗੜ੍ਹ ਦੀ ਮਹਾਰਾਣੀ ਝਾਲੀ ਜੀ ਬਹੁਤ ਖੁਸ਼, ਬਹੁਤ ਖੁਸ਼। ਉਹ ਇਸ ਤਰ੍ਹਾਂ ਮਹਿਸੂਸ ਕਰ ਰਹੀ ਸੀ ਕਿ ਜਿਵੇਂ ਪੂਰੀ ਦੁਨੀਆ ਦੀ ਦੌਲਤ ਮੈਨੂੰ ਮਿਲ ਗਈ ਹੋਵੇ। ਉਹ ਖੁਸ਼ੀ-ਖੁਸ਼ੀ ਆਪਣੇ ਮਹਿਲ ਵਿੱਚ ਚਲੇ ਗਈ। ਆਪਣੇ ਪਤੀ ਰਾਜਾ ਕੁੰਭ ਨੂੰ ਉਹਨਾਂ ਨੇ ਸਾਰੀ ਗੱਲਬਾਤ ਦੱਸੀ ਕਿ ਜਿਸ ਪੂਰੇ ਗੁਰੂ ਦੀ ਤਲਾਸ਼ ਦੇ ਵਿੱਚ ਮੇਰੀ ਆਤਮਾ ਦਿਨ ਰਾਤ ਬੇਚੈਨ ਰਹਿੰਦੀ ਸੀ, ਅੱਜ ਮੇਰੀ ਜ਼ਿੰਦਗੀ ਦੀ ਬੇਚੈਨੀ ਖਤਮ ਹੋ ਗਈ। ਮੈਨੂੰ ਪੂਰਾ ਗੁਰੂ ਮਿਲ ਗਿਆ, ਬਲਕਿ ਮੈਨੂੰ ਗੁਰੂ ਨੇ ਆਪਣਾ ਸ਼ਿਸ਼ ਬਣਾ ਲਿਆ। ਉਹਨਾਂ ਦੇ ਸਤਸੰਗ ਬਾਰੇ ਆਪਣੇ ਪਤੀ ਰਾਣਾ ਜੀ ਦੇ ਨਾਲ ਗੱਲ ਕੀਤੀ, ਹੋਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਜੋ ਉਹਨਾਂ ਦੇ ਸਵਾਲ ਜਵਾਬ ਹੋਏ ਉਹਦੇ ਬਾਰੇ ਆਪਣੇ ਪਤੀ ਨੂੰ ਦੱਸਿਆ। ਤਾਂ ਪਤੀ ਦੇ ਦਿਲ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਕਿਉਰਿਓਸਿਟੀ ਪੈਦਾ ਹੋ ਗਈ ਕਿ ਮੈਂ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰਨੇ ਨੇ, ਔਰ ਜਿਸ ਤਰ੍ਹਾਂ ਤੁਸੀਂ ਖੁਸ਼ ਨਜ਼ਰ ਆ ਰਹੇ ਹੋ, ਮੈਂ ਵੀ ਚਾਹੁੰਦਾ ਕਿ ਉਹਨਾਂ ਦੀ ਸ਼ਰਨ ਦੇ ਵਿੱਚ ਜਾ ਕੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਨਾਮ ਦੀ ਬਖਸ਼ਿਸ਼ ਹੋ ਜਵੇ ਮੈਨੂੰ ਵੀ, ਤਾਂ ਮੈਂ ਵੀ ਆਪਣੇ ਜੀਵਨ ਨੂੰ ਸਵਰਗ ਸਮਝਾਂ। ਮਹਾਰਾਣੀ ਨੇ ਆਪਣੇ ਪਤੀ ਦੇ ਨਾਲ ਇਹ ਗੱਲ ਕੀਤੀ ਕਿ ਕਿਉਂ ਨਾ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਚਿਤੌੜਗੜ੍ਹ ਕਿਲ੍ਹੇ 'ਚ ਬੁਲਾਇਆ ਜਾਵੇ। ਔਰ ਇਤਿਹਾਸ ਦੱਸਦਾ ਹੈ ਕਿ ਜਦੋਂ ਸਤਿਗੁਰੂ ਰਵਿਦਾਸ ਜੀ ਨੂੰ ਮਿਲ ਕੇ ਰਾਣੀ ਝਾਲੀ ਜੀ ਆਏ ਤਾਂ ਉਸ ਵੇਲਾ ਉਹਨਾਂ ਨੇ ਇੱਕ ਮਹਿਲ ਦੇ ਵਿੱਚ ਇੱਕ ਕਮਰਾ ਸਤਸੰਗ ਵਾਸਤੇ ਖੋਲ ਦਿੱਤਾ ਸੀ। ਖੈਰ, ਸਤਿਗੁਰੂ ਰਵਿਦਾਸ ਜੀ ਨੂੰ ਬੁਲਾਉਣ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ, ਯੱਗ ਲਗਾਉਣ ਦੀ ਗੱਲਬਾਤ ਹੋ ਚੁੱਕੀ ਹੈ, ਸਤਸੰਗ ਹੋਣ ਦੀ ਗੱਲਬਾਤ ਹੋ ਚੁੱਕੀ ਹੈ। ਜਦੋਂ ਇਹ ਸਮਾਂ ਫਿਕਸ ਹੋ ਗਿਆ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਤਸੰਗ ਫਰਮਾਉਣਗੇ, ਤਾਂ ਚਿਤੌੜਗੜ੍ਹ ਦੇ ਵਿੱਚ ਚਾਰੇ ਪਾਸੇ ਲੋਕਾਂ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਤਸੰਗ ਨੂੰ ਲੈ ਕੇ ਬਹੁਤ ਹੀ ਸ਼ਰਧਾ ਤੇ ਲੋਕਾਂ ਵਿੱਚ ਕਾਫੀ ਪਿਆਰ ਸੀ। ਮਹਾਰਾਣੀ ਝਾਲੀ ਨੇ ਆਪਣੇ ਏਰੀਏ ਦੇ ਸਾਰੇ ਬ੍ਰਾਹਮਣਾਂ ਨੂੰ ਵੀ ਉਸ ਦਿਨ ਯੱਗ ਤੇ ਬੁਲਾਇਆ ਕਿ ਤੁਸੀਂ ਵੀ ਆਓ ਔਰ ਤੁਹਾਨੂੰ ਇੱਕ ਇੱਕ ਸੋਨੇ ਦੀ ਮੋਹਰ ਵੀ ਦਿੱਤੀ ਜਾਵੇਗੀ। ਤੇ ਬ੍ਰਾਹਮਣ ਯੱਗ ਦੇ ਨਾਮ ਤੇ ਔਰ ਸੋਨੇ ਦੀ ਮੋਹਰ ਲੈਣ ਦੇ ਨਾਮ ਤੇ ਚਿਤੌੜਗੜ੍ਹ ਦੇ ਕਿਲੇ ਦੇ ਵਿੱਚ ਭੱਜੇ ਨਿਕਲੇ। ਉੱਥੇ ਪਹੁੰਚੇ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਉਸ ਕਿਲੇ ਦੇ ਵਿੱਚ ਹੀ ਸਨ। ਯੱਗ ਤਿਆਰ ਕੀਤਾ ਗਿਆ, ਸਤਸੰਗ ਸੁਣਿਆ ਤੇ ਉਸ ਤੋਂ ਬਾਅਦ ਰਾਣੀ ਝਾਲੀ ਨੇ ਬਕਾਇਦਾ ਤੌਰ ਤੇ ਜਦੋਂ ਯੱਗ ਖਵਾਉਣ ਵਾਸਤੇ ਲਾਈਨਾਂ ਲਗਾਈਆਂ ਗਈਆਂ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਉਸ ਲਾਈਨ ਦੇ ਵਿੱਚ ਆ ਕੇ ਬੈਠ ਗਏ। ਜਦੋਂ ਯੱਗ ਕਰਵਾਉਣ ਵਾਸਤੇ ਉਹਨਾਂ ਨੂੰ ਬਿਠਾਇਆ ਗਿਆ ਤਾਂ ਬ੍ਰਾਹਮਣਾਂ ਨੂੰ ਇਹ ਪਤਾ ਲੱਗਾ ਕਿ ਰਵਿਦਾਸ ਜੋ ਕਿ ਨੀਚ ਜਾਤੀ ਦਾ ਹੈ, ਉਹ ਵੀ ਸਾਡੇ ਨਾਲ ਆ ਕੇ ਭੋਜਨ ਗ੍ਰਹਿਣ ਕਰੇਗਾ, ਤਾਂ ਉਹਨਾਂ ਨੇ ਭੋਜਨ ਗ੍ਰਹਿਣ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਔਰ ਰਾਣੀ ਝਾਲੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜਾਤ ਨੂੰ ਲੈ ਕੇ ਲੋਕ ਉਹਨਾਂ ਦੇ ਨਾਲ ਭੋਜਨ ਛਕਣਾ ਨਹੀਂ ਚਾਹੁੰਦੇ, ਤਾਂ ਉਹਨਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਇਹ ਗੱਲ ਸਾਂਝੀ ਕੀਤੀ। ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬੜੇ ਪਿਆਰ ਤੇ ਬੜੀ ਨਿਮਰਤਾ ਦੇ ਨਾਲ ਕਿਹਾ ਕਿ ਮਹਾਰਾਣੀ ਜੀ, ਆਪਾਂ ਸਾਰੇ ਚਮਾਰ ਹਾਂ, ਜੋ ਚੀਜ਼ ਚੰਮ ਤੋਂ ਬਣੀ ਹੈ ਉਹ ਚਮਾਰ ਨਹੀਂ ਤਾਂ ਕੌਣ ਹੈ? ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਕਿ ਜੇ ਬ੍ਰਾਹਮਣ ਭਾਈ ਮੇਰੇ ਨਾਲ ਪ੍ਰਸ਼ਾਦਾ ਛਕਣਾ ਨਹੀਂ ਚਾਹੁੰਦੇ ਤਾਂ ਤੁਸੀਂ ਇਹਨਾਂ ਨੂੰ ਇਕੱਲੇ ਛਕਾ ਦਿਓ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮੁਖ ਚੋਂ ਇਹ ਬਚਨ ਸੁਣ ਕੇ ਮਹਾਰਾਣੀ ਝਾਲੀ ਇੱਕਦਮ ਪ੍ਰਸੰਨ ਹੋ ਗਏ। ਬਹੁਤ ਵੱਡਾ ਬੋਝ ਇੱਕਦਮ ਉਤਰ ਗਿਆ। ਤਾਂ ਕਿਹਾ ਕਿ ਇਹਨਾਂ ਨੂੰ ਭੋਜਨ ਛਕਾਓ। ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਕਿ ਜੇਕਰ ਇਹ ਚਾਹੁੰਦੇ ਨਹੀਂ ਤਾਂ ਤੁਸੀਂ ਇਹਨਾਂ ਨੂੰ ਭੋਜਨ ਛਕਾਓ, ਭੋਜਨ ਵਰਤਣਾ ਸ਼ੁਰੂ ਹੋ ਗਿਆ। ਔਰ ਉਸ ਤੋਂ ਬਾਅਦ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਅੰਤਮ ਦ੍ਰਿਸ਼ਟੀ ਦੇ ਨਾਲ ਹਰ ਇੱਕ ਬ੍ਰਾਹਮਣ ਦੇ ਨਾਲ ਆਪਣਾ ਇੱਕ ਇੱਕ ਸਰੂਪ ਜਿਹੜਾ ਹੈ ਉਹ ਬਿਠਾ ਲਿਆ। ਹਰ ਇੱਕ ਬ੍ਰਾਹਮਣ ਇਹੀ ਕਹੇ, ਰਵਿਦਾਸ ਤਾਂ ਮੇਰੇ ਨਾਲ ਹੈ। ਦੂਜਾ ਕਹੇ, ਨਹੀਂ, ਰਵਿਦਾਸ ਤਾਂ ਮੇਰੇ ਨਾਲ ਹੈ। ਤੀਜਾ ਕਹੇ, ਰਵਿਦਾਸ ਤਾਂ ਮੇਰੇ ਨਾਲ ਹੈ। ਜਿੰਨੇ ਬ੍ਰਾਹਮਣ ਉਹਨਾਂ ਦੇ ਨਾਲ ਇੱਕ ਇੱਕ ਸਤਿਗੁਰੂ ਰਵਿਦਾਸ ਮਹਾਰਾਜ ਜੀ ਨਜ਼ਰ ਆਏ। ਇਹ ਸਭ ਕੁਝ ਵੇਖ ਕੇ ਬ੍ਰਾਹਮਣਾਂ ਦਾ ਹੰਕਾਰ ਪੂਰਨ ਰੂਪ ਵਿੱਚ ਟੁੱਟ ਗਿਆ ਔਰ ਉਹਨਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਸਾਨੂੰ ਬਖਸ਼ ਲਓ, ਸਾਨੂੰ ਆਪਣਾ ਸ਼ਿਸ਼ ਬਣਾ ਲਓ। ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਕਿ ਇਸ ਸੰਸਾਰ ਦੇ ਵਿੱਚ ਜਦੋਂ ਅਕਾਲ ਪੁਰਖ ਕਿਸੇ ਜੀਵ ਨੂੰ ਭੇਜਦਾ ਹੈ ਤਾਂ ਜਾਤ ਪਾਤ ਉਸ ਨੂੰ ਆਪਾਂ ਲੋਕ ਦੱਸਦੇ ਹਾਂ। ਜੋ ਚੀਜ਼ ਚੰਮ ਤੋਂ ਬਣੀ ਹੈ ਉਹ ਚਮਾਰ ਹੈ। ਜਾਤੀ ਹੋਛਾ ਪਾਤੀ ਹੋਛਾ ਹੋਛਾ ਜਨਮ ਹਮਾਰਾ। ਸੋ ਸਾਰੇ ਬ੍ਰਾਹਮਣਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸਤਸੰਗ ਸੁਣਿਆ। ਰਾਣੀ ਝਾਲੀ ਜੀ, ਚਿਤੌੜਗੜ੍ਹ ਦੀ ਮਹਾਰਾਣੀ, ਉਹਨਾਂ ਨੇ ਇਹ ਸਾਰਾ ਕੁਝ ਵੇਖਿਆ, ਪ੍ਰਸੰਨ ਹੋ ਗਏ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਪਦੇਸ਼ ਦਿੱਤਾ ਹੈ ਔਰ ਬ੍ਰਾਹਮਣਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜੈ ਜੈਕਾਰ ਕੀਤੀ ਔਰ ਆਪਣੇ ਗੁਨਾਹ ਬਖਸ਼ਣ ਵਾਸਤੇ ਅਰਦਾਸ ਕੀਤੀ। ਸੋ ਦੋਸਤੋ, ਇਤਿਹਾਸ ਦੱਸਦਿਆਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ, ਉਹਦੇ ਲਈ ਮੈਂ ਮਾਫੀ ਚਾਹੁੰਦਾ ਹਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।